ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਸਾਰੇ, ਫਿਰ ਤੂੰ ਕਹਿੰਦਾ ਮੈਂ
ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਹਰ ਇੱਕ ਚੀਜ਼ ਸਭ ਤੋਂ ਪਹਿਲਾਂ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਜਾਂ ਫਿਰ ਫੋਟੋਆਂ ਵਾਇਰਲ ਹੁੰਦੀਆਂ ਨੇ। ਇੱਕ ਤਾਜ਼ੀ ਵੀਡੀਓ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਕਹਿ ਸਕਦੇ ਹਾਂ ਕਿ ਇਸ ਵੀਡੀਓ ਨੇ ਸੋਸ਼ਲ ਮੀਡੀਆ ਦੇ ਉੱਤੇ ਤਹਿਲਕਾ ਮਚਾਇਆ ਹੋਇਆ ਹੈ, ਜਿਸ ਦੇ ਵਿੱਚ ਪੁਲਿਸ ਦੇ ਮੁਲਾਜ਼ਮ ਇੱਕ ਵਕੀਲ ਦੇ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਵਕੀਲ ਦੀ ਗੱਲ ਕੀਤੀ ਜਾਵੇ ਤਾਂ ਉਹ ਗੱਡੀ ਦੇ ਵਿੱਚ ਉਤਰਦਾ ਹੈ, ਤਾਂ ਦੂਜੇ ਪਾਸੇ ਪੁਲਿਸ ਮੁਲਾਜ਼ਮ ਜਿਹੜੇ ਕਿ ਉੱਥੇ ਪਹਿਲਾਂ ਹੀ ਮੌਜੂਦ ਸੀ, ਉਹਨਾਂ ਦੇ ਵੱਲੋਂ ਕਾਫੀ ਤਕਰਾਰਬਾਜ਼ੀ ਕੀਤੀ ਜਾਂਦੀ ਹੈ। ਦੂਜੇ ਪਾਸੇ ਜਿਹੜਾ ਵਕੀਲ ਆ, ਉਹ ਵੀ ਕਹਿੰਦਾ ਅ, ਨਜ਼ਰ ਆ ਰਿਹਾ ਕਿ ਤੁਸੀਂ ਆਪਣੀ ਵਰਦੀ ਜਿਹੜੀ ਕਿ ਰੋਅਬ ਪਾ ਰਹੇ ਹੋ, ਆਪਣੀ ਵਰਦੀ ਉਤਾਰ ਕੇ ਆਓ, ਫਿਰ ਕਰਾਂਗਾ ਗੱਲਬਾਤ। ਤਾਂ ਦੂਜੇ ਪਾਸੇ ਪੁਲਿਸ ਦੇ ਮੁਲਾਜ਼ਮ ਵੀ ਇਸ ਵਕੀਲ ਦੀ ਜਿਹੜੀ ਕਿ ਗਲਤੀ ਕੱਢਦੇ ਉਹ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਇੱਕ ਬਜ਼ੁਰਗ ਬਾਬਾ ਜੋ ਕਿ ਇਹਨਾਂ ਦੇ ਮਸਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਹੋਏ ਵਕੀਲ ਨੂੰ ਸਮਝਾਉਂਦਾ ਨਜ਼ਰ ਆ ਰਿਹਾ ਹੈ ਕਿ ਕੋਈ ਗੱਲ ਨਹੀਂ, ਗੱਲਬਾਤ ਹੋ ਜਾਂਦੀ ਹੈ ਤਾਂ ਕੁ- ਚੁੱਪ ਕਰ ਜਾਓ, ਮਸਲੇ ਨੂੰ ਜ਼ਿਆਦਾ ਅ, ਜਿਹੜਾ ਕਿ ਤੱਤਾ ਨਾ ਕਰੋ। ਜਿਸ ਤੋਂ ਬਾਅਦ ਉੱਥੇ ਲੋਕਾਂ ਨੇ ਕੈਮਰੇ ਕੱਢ ਲਏ ਤੇ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ। ਤਾਂ ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਸਾਰੇ, ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਸਾਰੇ, ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਸਾਰੇ, ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਕਰੂਗੇ। ਤੂੰ ਵਰਦੀ ਵਾਲਾ ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆਇਆ ਵਰਦੀ ਵਾਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆਇਆ ਵਰਦੀ ਵਾਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆਇਆ ਵਰਦੀ ਵਾਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆਇਆ ਵਰਦੀ ਵਾਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆਇਆ ਵਰਦੀ ਵਾਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਆਇਆ ਵਰਦੀ ਵਾਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਤਾਂ ਤੂੰ ਤੂੰ ਆ ਜਾ, ਪਰਚੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਵੇਖ ਲੈਂਦੇ ਆ।
ਚਲੋ ਭਾਜੀ ਜਾਓ ਹੁਣ ਭਾਜੀ। ਸ਼ਾਂਤੀ ਕਰੋ।
ਸ਼ਾਂਤੀ ਕਰੋ।
ਉਹ ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਇੱਕ ਮਿੰਟ ਬੈਠ। ਰੋਂਗ ਸਾਈਡ ਸਾਰਾ ਜਾਮ ਲੱਗਾ ਯਾਰ ਸਾਰੇ। ਫਿਰ ਤੂੰ।
ਖੈਰ, ਗਲਤੀ ਚਾਹੇ ਪੁਲਿਸ ਮੁਲਾਜ਼ਮਾਂ ਦੀ ਹੋਵੇ, ਚਾਹੇ ਹੋਵੇ ਵਕੀਲ ਦੀ, ਪਰ ਇਸ ਤਰੀਕੇ ਦੇ ਨਾਲ ਰੌਲਾ ਪਾਉਣਾ ਚੰਗਾ ਕਿ ਇਸ ਨੂੰ ਜਿਹੜਾ ਕਿ ਕਿਸੇ ਤਰੀਕੇ ਦੇ ਨਾਲ ਬੈਠ ਕੇ ਵੀ ਮਸਲਾ ਹੱਲ ਹੋ ਸਕਦਾ ਜਾਂ ਕੋਈ ਗੱਲਬਾਤ ਦੇ ਜ਼ਰੀਏ ਜਿਹੜੇ ਕਿ ਇੱਕ ਦੂਜੇ ਨਾਲ ਨਰਮਾਈ ਨਾਲ ਗੱਲ ਕੀਤੀ ਜਾ ਸਕਦੀ ਸੀ, ਪਰ ਜਿਸ ਤਰੀਕੇ ਦੇ ਨਾਲ ਇਹ ਦੋਨੋਂ ਆਪਸ ਦੇ ਵਿੱਚ ਉਲਝਦੇ ਨਜ਼ਰ ਆ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜੇਕਰ ਇਹ ਲੋਕ ਖੁਦ ਆਪਸ ਵਿੱਚ ਉਲਝਣਗੇ ਤਾਂ ਸਾਡੀਆਂ ਕੀ ਸ਼ਿਕਾਇਤਾਂ ਸੁਣਨਗੇ। Bureau report, Harf Punjab T V.